ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਠੀਕ ਠਾਕ ਹੋਵੋਗੇ। ਅਸੀਂ ਅੱਜ ਆਏ ਮੋਟਰਸਾਇਕਲ ਲੈਣ ਤੇ ਮੋਟਰਸਾਇਕਲ ਤੇ ਮਨ ਵੱਜਣ ਡਿਆ ਮੁੰਡੇ ਦਾ, ਪਸੰਦ ਕਰਨ ਡਿਆ, ਇਹ ਤੇ ਪਸੰਦ ਨਹੀਂ ਆਉਣ ਡਿਆ। ਆਹ ਮੋਟਰਸਾਇਕਲ ਵੇਖਣ ਡਿਆ ਜਿਹੜੇ ਇਹਨਾਂ ਦੋਵਾਂ 'ਚ ਹੁਣ ਕਨਫਿਊਜ਼ ਹੋ ਗਿਆ ਮੁੰਡਾ ਵੀ ਕਿਹੜਾ ਲੈਣਾ। ਇਹ ਮੇਰਾ ਫਰੈਂਡ ਆ,
ਕੋਈ ਗੱਲ ਨਹੀਂ ਫਿਰ।
ਫਰੈਂਡ ਕਾਹਦਾ ਭਰਾ ਹੀ ਆ।
ਠੀਕ ਠੀਕ ਹਾਂਜੀ, ਕੋਈ ਨਹੀਂ।
ਤੇ ਇੱਥੋਂ ਅਸੀਂ ਪਹਿਲਾਂ ਵੀ ਗੁਰਵਰ ਲਈ ਗੱਡੀ ਖੜੀ, ਸਮਰੀਤ ਲਈ ਖੜੀ ਮੋਬਟ।
ਫਿਰ
ਤੇ ਇੱਥੇ ਗੱਡੀਆਂ ਵੇਖੋ, ਤਰ੍ਹਾਂ ਤਰ੍ਹਾਂ ਦੀਆਂ ਗੱਡੀਆਂ ਨੇ, ਬਹੁਤ ਸੋਹਣੀਆਂ ਗੱਡੀਆਂ। ਜੀਪ ਆਹ ਥੱਲੇ ਵੀ ਹੈਗੀਆਂ, ਬੜੀਆਂ ਬੜੀਆਂ ਸੋਹਣੀਆਂ ਗੱਡੀਆਂ ਵਾ। ਆਇਓ ਤੇ ਜੀ ਕਰਦਾ ਸਾਰੀਆਂ ਲੈ ਜਾਈਏ। ਆਹ ਰੂਬੀਕੌਨ,
ਬਣਾ ਯਾਰ, ਖਿੱਚ ਕੇ ਆ ਉਹਦੇ।
ਰੂਬੀਕੌਨ, ਆਹ ਵੇਖੋ ਗੱਡੀਆਂ। ਆਹ ਕਿਹੜੀ ਗੱਡੀ, ਇਹਨੂੰ ਕੀ ਕਹਿੰਦੇ ਜੀ? ਜੋਪ ਜੂਪ, ਜੀਪ ਕਿ ਜੂਪ?
ਸਾਡੇ ਹਿਸਾਬ ਦੇ ਸਾਰੇ ਜੋਂਗੇ ਹੀ ਆ ਹਨਾ, ਅਸੀਂ ਜੋਂਗੇ ਕਹਿੰਦੇ ਆ ਜਾਂ ਜੀਪਾਂ ਕਹਿ ਦੀਆਂ।
ਆਹੋ, ਜਾਉਂਗੇ ਹੀ ਜਾਉਂਗੇ।
ਆਹ ਨਵੇਂ ਆਏ ਲੇਟੈਸਟ ਮਾਡਲ ਰੂਬੀਕੌਨ,
ਆਹ ਨਵੀਂ ਆਈ ਆ ਰੂਬੀਕੌਨ, ਗੱਡੀ ਵੀ ਸੋਹਣੀ ਆ।
ਬਹੁਤ ਵੱਡੀ ਗੱਡੀ।
ਇਹ ਭਾਜੀ ਹੁਣਾਂ ਨੇ ਪਹਿਲਾਂ ਵੀ ਖੜੀ ਆ, ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਵੀਡੀਓ ਪਾਈ ਸੀ ਆਪਾਂ।
ਹਾਂਜੀ,
ਗੁਰਵਰ ਲਈ ਖੜੀ ਸੀ ਗੱਡੀ ਤੇ ਸਮਰੀਤ ਲਈ ਖੜੀ ਮੋਬਟ। ਤੇ ਵਧੀਆ ਬੰਦੇ ਨੇ, ਵਧੀਆ ਡੀਲ ਕਰਦੇ ਆ। ਤੇ ਬਾਕੀ ਵੇਖੋ ਬਹੁਤ ਸਮਾਨ ਆ ਬੱਚਿਆਂ ਵਾਸਤੇ, ਤੁਹਾਨੂੰ ਵਿਖਾਉਂਦੇ ਆ ਸਾਰਾ। ਆਹ ਸਾਈਕਲ ਸੁਕਲ ਵੀ ਹੈਗੇ ਇੱਧਰ।
ਸਾਈਕਲ ਵੀ ਤੁਹਾਨੂੰ ਵਧੀਆ ਅੰਟਾਰੀਓ ਦੇ, ਮੈਗਮਾ ਦੇ, ਹੀਰੋ ਦੇ, ਵਧੀਆ ਕੰਪਨੀਆਂ ਤੁਹਾਨੂੰ ਸਾਈਕਲ ਮਿਲਣਗੇ।
ਹੂੰ ਅੱਛਾ,
ਔਰ ਫਿਰ ਵੀ ਸਾਡੇ ਮੰਨ ਲਓ ਕਿ ਕਸਟਮਰ ਨੂੰ ਕੋਈ ਨਿੱਕੀ ਮੋਟੀ ਪ੍ਰੋਬਲਮ ਆ ਜਾਂਦੀ ਹੈ, ਸਾਈਕਲ ਆਹ ਫਾਲਟ ਆ ਗਿਆ, ਤੇ ਫਿਰ ਵੀ ਸਾਡੇ ਨਾਲ ਇੱਥੇ ਸੰਪਰਕ ਕਰਿਆ ਕਰੋ। ਇਹ ਨਾ ਸੋਚਿਆ ਕਰੋ ਯਾਰ ਆਹ ਪ੍ਰੋਬਲਮ ਆ ਗਈ ਹੈ ਜਾਂ ਇੱਦਾਂ ਹੁੰਦਾ ਨਾ ਕਿਸੇ ਵੇਲੇ, ਤੇ ਕੋਈ ਨਿਸ਼ਚਿੰਤ ਰਿਹਾ ਕਰੋ, ਬੇਝਿਜਕਾਇਆ ਕਰੋ, ਕੋਈ ਟੈਨਸ਼ਨ ਫਰੀ ਮਤਲਬ।
ਹਾਂਜੀ ਹਾਂਜੀ, ਹਾਂ ਹੋ ਜਾਂਦਾ ਹੁੰਦਾ।
ਬਾਕੀ ਚੀਜ਼ ਸਾਡੇ ਕੋਲ ਵਧੀਆ ਮਿਲੂਗੀ, ਮਹਿਕਮਾ ਮਿਲੂਗਾ, ਹੀਰੋ ਮਿਲੂਗਾ, ਹਾਰਲੈਂਡ ਮਿਲੇਗਾ, ਵਧੀਆ ਸਾਈਕਲ ਮਿਲਣਗੇ ਸਾਡੇ ਕੋਲ।
ਹਾਂਜੀ, ਤੇ ਕੋਈ ਨਹੀਂ, ਬਾਕੀ ਭਾਜੀ ਹੁਣੀ ਕਹਿੰਦੇ ਕੋਈ ਛੋਟੀ ਮੋਟੀ ਪ੍ਰੋਬਲਮ ਆਵੇ ਤਾਂ ਅਸੀਂ ਉੱਦਾਂ ਠੀਕ ਕਰਕੇ ਦੇਵਾਂਗੇ।
ਹਾਂ
ਚਲੋ ਜੇ ਜ਼ਿਆਦਾ ਆਏ ਫਿਰ ਤੇ ਚਲੋ ਥੋੜ੍ਹਾ ਬਹੁਤਾ ਤੁਹਾਨੂੰ ਪਤਾ ਖਰਚ ਫਿਰ ਲੈਣਾ ਹੀ ਹੁੰਦਾ।
ਹਾਂਜੀ ਹਾਂਜੀ
ਤੇ ਵਧੀਆ ਚੀਜ਼ਾਂ ਵਾ ਤੇ ਗਰੰਟੀ, ਹੁਣ ਵਿਸ਼ਵਾਸ ਇਹਨਾਂ 'ਤੇ ਬਣਿਆ ਤਾਂ ਹੀ ਅਸੀਂ ਫੇਰ ਆਏ ਹਾਂ।
ਹਾਂਜੀ ਹਾਂਜੀ ਕਿਉਂ ਨਹੀਂ।
ਹੁਣ ਆਪਾਂ ਮੁੰਡੇ ਵਾਸਤੇ ਲੈਣਾ ਸੀ ਮੋਟਰਸਾਇਕਲ ਤੇ ਆਹ ਦੋ ਮੋਟਰਸਾਇਕਲ ਵੇਖੇ ਆ, ਕਿਉਂਕਿ ਉਹ ਛੇ ਸਾਲ ਦਾ ਵਾ ਤੇ ਛੇ ਸਾਲ ਵਾਸਤੇ ਫਿਰ ਇਹੋ ਮੋਟਰਸਾਇਕਲ।
ਆਹ ਚਲਾਓ ਤੁਸੀਂ ਬਹਿ ਕੇ, ਚਲਾ ਬਹਿ ਬਹਿ
ਸਰਵਨ ਚਲਾ ਭਲਾ, ਕਹਿੰਦੇ ਵੱਡੇ ਬੰਦੇ ਨੂੰ ਵੀ ਖਿੱਚ ਲੈਂਦਾ ਏ। ਚੱਲ ਆਉਂਦੇ ਆਉਂਦੇ
ਮਾਰੇ ਫੋਨ ਮਾਰ।
ਬੈਟਰੀ ਲੋ ਲੱਗਦੀ,
ਬੈਟਰੀ ਲੋ ਆ, ਲਾਈਟਾਂ ਘੱਟ ਗਈਆਂ।
ਬੈਟਰੀ ਲੋ। ਚਾਰਜ ਉਹ ਚਾਰਜ ਨਹੀਂ ਕਰੀਦੇ, ਚਾਰਜ ਹੋਣ ਵਾਲੇ ਆ,
ਹਾਂ, ਚੱਲ ਗਿਆ, ਚੱਲ ਗਿਆ, ਚੱਲ ਗਿਆ।
ਚਾਰਜ ਹੋਣ ਵਾਲੇ ਆ, ਚਾਰਜ ਹੋਣ ਵਾਲੇ।
ਚਾਰਜ ਹੋਣ ਵਾਲਾ ਵਾ। ਘੱਟ ਤੋਂ ਘੱਟ ਭਾਜੀ ਕਿੰਨਾ ਚਿਰ ਚਾਰਜ ਲਾਉਣਾ ਪੈਂਦਾ ਨੂੰ?
ਵੈਸੇ ਤਕਰੀਬਨ ਛੇ ਘੰਟੇ ਮੰਨ ਕੇ ਚੱਲੋ।
ਅੱਛਾ।
ਵੈਸੇ ਭਾਵੇਂ ਤੁਸੀਂ ਇੱਕ ਘੰਟਾ ਲਾ ਕੇ ਚਾਰਜ ਤੇ ਭਾਵੇਂ ਬਾਈਕ ਚਲਾ ਦੇ, ਪਰ ਤਕਰੀਬਨ ਜੇ ਫੁੱਲ ਚਾਰਜ ਕਰਨਾ ਤੇ ਛੇ ਘੰਟੇ ਤਕਰੀਬਨ ਲੈਣੇ ਪੈਣੇ ਆ।
ਹੂੰ ਮਤਲਬ ਜਿੱਦਾਂ ਆਪਾਂ ਨਵਾਂ ਜਿੱਦਾਂ ਆਪਾਂ ਨਵਾਂ ਖੜਿਆ ਤੇ ਉਹਨੂੰ ਛੇ ਘੰਟੇ ਲਾਉਣਾ ਹੀ ਲਾਉਣਾ।
ਇਹ ਤੋਂ ਵੱਧ ਸਮਾਂ ਵੀ ਲੈ ਸਕਦਾ ਵਾ ਤਕਰੀਬਨ, ਹਾਂ ਲਾਉਣਾ ਪੈਣਾ।
ਠੀਕ ਠੀਕ ਹੈ।
ਬਾਕੀ ਭਾਵੇਂ ਇੱਕ ਘੰਟਾ ਲਾ ਕੇ ਤੁਸੀਂ ਚਲਾਓ, ਭਾਵੇਂ ਤੁਸੀਂ ਦੋ ਘੰਟੇ, ਪਰ ਲੇਕਿਨ ਇਹਨੂੰ ਚਾਰਜ ਜਿਹੜਾ ਮੈਕਸਿਮਮ ਇਹਨੂੰ ਕਰਨਾ ਵੱਧ ਤੋਂ ਵੱਧ ਲੋਡ ਤੇ ਟਾਈਮ ਜਿਹੜਾ ਇੰਨਾ ਲੱਗਣਾ ਲੱਗਣਾ।
ਆਹ ਚੱਲ ਦਿਨੇ ਨਿਆਣੇ ਖੇਡਦੇ, ਰਾਤ ਨੂੰ ਲਾ ਖੜੇ ਚਾਰਜ ਜਦੋਂ ਸੌਂ ਸਾਂ ਜਾ।
ਹਾਂਜੀ ਹਾਂਜੀ ਅਸੀਂ ਵੀ ਕਸਟਮਰ ਨੂੰ ਇਹੋ ਕਹਿੰਦੇ ਕਿ ਰਾਤ ਨੂੰ ਜਿਹੜਾ ਸੌਣ ਲੱਗਦੇ ਉਦੋਂ ਚਾਰਜ ਲਾ ਦੇ, ਉਹਨੇ ਆਪੇ ਕੱਟ ਕਰ ਜਾਣਾ, ਬੈਟਰੀ ਫੁੱਲ ਹੋ ਗਈ।
ਹਾਂ, ਵੈਸੇ ਤਾਂ ਤੁਹਾਨੂੰ ਪਹਿਲੀ ਵੀਡੀਓ 'ਚ ਵੀ ਅਸੀਂ ਦੱਸਿਆ ਸਾਰਾ ਐਡਰੈਸ, ਤੇ ਇੱਕ ਵਾਰੀ ਭਾਜੀ ਹੁਣੀ ਫੇਰ ਦੱਸ ਦਿੰਦੇ। ਭਾਜੀ ਦੱਸ ਦਿਓ ਆਪਣਾ।
ਆਹ ਐਡਰੈਸ ਸਾਡਾ, ਫਰਮ ਦਾ ਨਾਮ ਹੈ ਬਾਜਵਾ ਸਾਈਕਲ ਸਟੋਰ। ਇਹ ਅੰਮ੍ਰਿਤਸਰ ਤੋਂ ਬਟਾਲਾ ਰੋਡ ਦੇ ਉੱਪਰ ਹੈ, ਟੂਲ ਪਲਾਜ਼ਾ ਕੱਥੂ ਨੰਗਲ, ਤੇ ਵਿਲੇਜ ਸਾਡਾ ਹਲਕੜੇ ਪੈ ਜਾਂਦਾ ਵਾ, ਕੇ ਐਫ ਸੀ ਔਰ ਮੈਕਡੋਨਲਡ ਦੇ ਨਾਲ ਹੀ ਆ।
ਹਾਂ ਆ ਨੰਬਰ ਦੱਸ ਦਿਓ ਆਪਣਾ ਜੇ ਕਹਿੰਦੇ ਸੰਪਰਕ।
Seven nine seven nine seven zero eight five one six,
ਇੱਕ ਵਾਰੀ ਫੇਰ ਬੋਲ ਦਿਓ।
seven nine seven nine eight five one six.
ਤੇ ਭਾਜੀ ਉਹਨਾਂ ਨੂੰ ਫੋਨ ਕਰ ਲਿਓ, ਡਿਲੀਵਰੀ ਕਰ ਦਿੰਦੇ?
ਹਾਂ, ਡਿਲੀਵਰੀ ਹੋ ਜਾਏਗੀ ਬਾਈ, ਡਿਲੀਵਰੀ ਹੋ ਜਾਏਗੀ।
ਡਿਲੀਵਰੀ ਵੀ ਕਰ ਦਿੰਦੇ ਭਾਜੀ ਹੁਣੀ। ਤੇ ਜੇ ਕਿਸੇ ਵੀਰ ਭੈਣ ਭਰਾ ਨੇ ਲੈਣੀ ਹੋਵੇ ਕੋਈ ਗੱਡੀ, ਮੋਟਰਸਾਈਕਲ, ਸਾਈਕਲ, ਤੇ ਸੰਪਰਕ ਕਰ ਲਿਓ।
ਹਰ ਤਰ੍ਹਾਂ ਦੀ ਮਤਲਬ ਕਿ ਇੱਥੇ ਤੁਹਾਨੂੰ ਚੀਜ਼ ਮਿਲੂਗੀ, ਤੁਸੀਂ ਵੇਖ ਹੀ ਰਹੇ ਵੇਖੋ ਨਾ, ਆਹ ਛੋਟੇ ਸਾਈਕਲ ਵੀ ਮਿਲਣਗੇ, ਹਾਂ ਹਰ ਚੀਜ਼ ਮਿਲੂਗੀ।
ਹਾਂ ਹਾਂ ਤਰ ਹੂੰ ਹੂੰ
ਆ ਤੁਹਾਨੂੰ ਦਿਖਾਈ ਦਿੰਦੇ ਮੋਟਾ ਮੋਟਾ। ਅੱਗੇ ਤੁਸੀਂ ਵੈਸੇ ਵੇਟ ਤੇ ਕੀਤਾ ਹੀ ਹੈ ਨਾ ਵੀਰੇ।
ਹਾਂ, ਅੱਗੇ ਵੀ ਬਣਾਈ ਸੀ, ਪਰ ਚਲੋ ਨਵਾਂ ਸਮਾਨ ਆਉਂਦਾ ਰਹਿੰਦਾ, ਪਤਾ ਲੱਗਦਾ ਰਹਿੰਦਾ। ਤੇ
ਆਹ ਜਿਹੜਾ ਕਸਟਮਰ ਦੀ ਡਿਮਾਂਡ ਹੁੰਦੀ ਹੈ, ਵੇਖੋ ਸਲਾਈਡਾਂ, ਆਹ ਵੱਡੀਆਂ ਸਲਾਈਡਾਂ ਵੀ ਲੈ ਕੇ ਆਏ ਵੇਖੋ।
ਹਾਂਜੀ ਹਾਂਜੀ। ਆਹ ਸਲਾਈਡ ਆ।
ਹਾਂ, ਨਾਲ ਬਾਸਕਟਬਾਲ ਨੈਟ ਵੀ ਲੱਗਾ ਹੋਏਗਾ, ਠੀਕ ਹੈ ਜੀ।
ਹਾਂਜੀ।
ਇਹ ਜਿੱਦਾਂ ਛੋਟੇ ਬੱਚੇ ਤੋਂ ਲੈ ਕੇ ਦਸ ਸਾਲ ਦੇ ਬੱਚੇ ਵਾਸਤੇ ਸਲਾਈਡ ਆਈ ਦੀ ਹੈ, ਇਹ ਵੀ ਆਪਣੇ ਕੋਲ ਮਿਲਣਗੀਆਂ, ਛੋਟੀਆਂ ਮਿਲਣਗੀਆਂ, ਵੱਡੀਆਂ ਮਿਲਣਗੀਆਂ ਸਲਾਈਡਾਂ।
ਅੱਛਾ ਅੱਛਾ। ਠੀਕ ਆ। ਠੀਕ ਆ।
ਫਿਰ ਇਸੇ ਤਰ੍ਹਾਂ ਇਹ ਟਰਾਈਸਾਈਕਲ ਹਰ ਪ੍ਰਕਾਰ ਦੇ ਮਿਲਣਗੇ ਤੁਹਾਨੂੰ, ਪ੍ਰਾਈਮ ਮਿਲੂਗੀ
ਹੂੰ ਆਹ ਹੂੰ ਬੈਟਰੀ ਤੋਂ ਬਿਨਾਂ ਵੀ ਮਿਲ ਜਾਣਗੇ, ਬੈਟਰੀ ਵਾਲੇ ਵੀ ਮਿਲ ਜਾਣਗੇ।
ਔਰ ਵਧੀਆ ਕੁਆਲਿਟੀ ਦਾ ਹੀ ਸਾਡੇ ਕੋਲ ਸਮਾਨ ਮਿਲੂਗਾ। ਆਪਾਂ ਜਿਹੜਾ ਸਸਤਾ ਜਾਂ ਜਿਹਨੂੰ ਕਹਿ ਲਓ ਘਟੀਆ, ਉਹ ਇਹੀ ਸਮਾਨ ਨਹੀਂ ਰੱਖਦੇ, ਠੀਕ ਹੈ ਜੀ। ਜਦੋਂ ਤੁਸੀਂ ਵੇਟ ਕਰੋਗੇ ਚੈੱਕ ਕਰ ਸਕਦੇ ਪਲਾਸਟਿਕ ਜਾਂ ਤੁਸੀਂ ਸਾਈਕਲ ਵਧੀਆ ਕੁਆਲਿਟੀ ਦਾ ਸਾਡੇ ਕੋਲ ਮਿਲਣਗੇ।
ਹਾਂਜੀ ਹਾਂਜੀ।
ਬਾਕੀ ਜੇ ਕਿਸੇ ਨੂੰ ਰੌਕਰ ਵਗੈਰਾ ਚਾਹੀਦਾ ਹੋਣਾ ਵੀ ਡਿਮਾਂਡ ਹੁੰਦੀ ਕਸਟਮਰ ਦੀ ਹੈ ਨਾ, ਦੋ ਬੱਚੇ ਇਹਦੇ ਜਾਂ ਤਿੰਨ ਬੱਚੇ ਬਹਿ ਕੇ ਇੱਥੇ ਚਲਾ ਸਕਦੇ ਆ।
ਹਾਂ ਹਾਂ।
ਫਿਰ ਆ ਜੰਪਿੰਗ ਵੀ ਲੈ ਕੇ ਆਏ ਆ, ਜੰਪਿੰਗ ਮਿਲਣਗੇ ਆਪਣੇ ਕੋਲ, ਪੰਜਾਹ ਕਿਲੋ ਦੀ ਕੈਪੈਸਿਟੀ ਦੇ ਜੰਪਿੰਗ ਆਪਣੇ ਕੋਲ, ਠੀਕ ਹੈ ਜੀ।
ਹਾਂਜੀ ਹਾਂਜੀ। ਅੱਛਾ ਵੀ ਲੈਂਦੀ ਆ। ਠੀਕ ਹੈ ਠੀਕ ਹੈ। ਉਹ ਜਿਹੜੀ ਮੇਲੇ ਮੂਲਿਆਂ 'ਚ ਲੱਗੀ ਹੁੰਦੀ ਆ।
ਹਾਂਜੀ ਹਾਂਜੀ ਉਹੀ, ਇਹ ਘਰ ਵਾਸਤੇ ਸਭ ਤੋਂ ਵਧੀਆ ਚੀਜ਼ ਹੈ।
ਠੀਕ ਠੀਕ। ਠੀਕ ਠੀਕ ਆ।
ਹਾਂ, ਕਿ ਉਹ ਦੋ ਬੱਚੇ ਚਾਰ ਬੱਚੇ ਘਰਾਂ ਦੇ ਵਿੱਚ ਹੁੰਦੇ ਨਾ, ਉਹਨਾਂ ਵਾਸਤੇ ਅੱਜ ਕੱਲ੍ਹ ਜਿਹੜੇ ਆ ਕਸਟਮਰ ਖੜ ਲੈ ਕੇ ਜਾਂਦੇ ਆ। ਹਾਂਜੀ, ਬਹੁਤ ਵਧੀਆ।
ਠੀਕ ਆ। ਆ ਆ ਵੀ ਹੈਗੇ ਟੋਏ, ਟੋਏ ਕਹਿੰਦੇ ਇਹਨਾਂ ਨੂੰ।
ਬਾਕੀ ਹਾਂਜੀ, ਟੋਏ ਸੌਫਟ ਟੋਏ ਮਿਲਣਗੇ। ਬਾਕੀ ਆ ਸਟੱਡੀ ਟੇਬਲ ਵੀ ਆਪਣੇ ਕੋਲ ਮਿਲਣਗੇ।
ਟਾਈਮ ਪੀਸ ਵੀ ਲੱਗਾ ਜੇ ਵਿੱਚ, ਟਾਈਮ ਚੱਲਣ ਡਿਆ, ਟਾਈਮ ਵੇਖ ਵੇਖ ਕੇ ਪੜ੍ਹਨ ਬੱਚੇ।
ਹਾਂਜੀ ਹਾਂਜੀ, ਅਲੱਗ ਅਲੱਗ ਤਰ੍ਹਾਂ ਦੇ ਹੁੰਦੇ ਰੇਟ। ਹਾਂਜੀ,
ਕਿਤੇ ਸਾਡਾ ਸਮਾਂ ਹੁੰਦਾ ਸੀ ਟਾਟਾਂ ਤੇ ਬਹਿ ਕੇ ਤੇ ਬੋਰੀਆਂ ਵਾਲੇ ਬਸਤੇ ਖੜ ਕੇ ਪੜ੍ਹ, ਤਾਂ ਵੀ ਨਹੀਂ ਪੜ੍ਹੇ।
ਸਹੀ ਗੱਲ ਹੈ ਜੀ।
ਆ ਹੁਣ ਦੇ ਜੋ ਵੀ ਜਿਹੜੀ ਵੀ ਵੈਰਾਈਟੀ ਆ ਹਰ ਪ੍ਰਕਾਰ ਬੱਚਿਆਂ ਦੀ, ਸਹੀ ਗੱਲ ਹੈ ਜੀ।
ਹੁਣ ਤੇ ਸਹੂਲਤਾਂ ਹੀ ਬੜੀਆਂ ਬੱਚਿਆਂ ਨੂੰ। ਆਹੋ, ਹੁਣ ਤੇ ਹਰ ਪੜ੍ਹਾਈ ਵੀ ਖਿਡੌਣੇ ਵਾਂਗੂ ਹੀ ਹੋ ਗਈ ਆ।
ਅਲਮੀਰਾ ਹਰ ਚੀਜ਼ ਤੁਹਾਨੂੰ ਆਹ ਸਲਾਈਡਾਂ ਇੱਧਰ ਵੀ ਲੱਗੀਆਂ ਹੋਈਆਂ।
ਇਹ ਕੀ ਚੀਜ਼ ਆ?
ਇਹ ਅਲਮਾਰੀ ਜਿੱਦਾਂ ਕੋਈ ਛੋਟੇ ਬੱਚਿਆਂ ਦੇ ਕੱਪੜੇ ਰੱਖਣੇ, ਬੁੱਕਸ ਰੱਖਣੇ ਆ, ਉਹਨਾਂ ਵਾਸਤੇ ਅੱਜ ਕੱਲ੍ਹ ਚਾਈਨੀਜ਼ ਚੱਲਣ ਦੀ, ਪਲਾਸਟਿਕ ਬਹੁਤ ਵਧੀਆ ਹੁੰਦਾ ਇਹਦਾ, ਵਧੀਆ ਬ੍ਰਾਂਡ ਦੀ ਆ।
ਅੱਛਾ। ਹਾਂ, ਕੱਪੜੇ ਕੁੱਪੜੇ ਰੱਖਣ ਨੂੰ।
ਆਹ ਛੋਟਾ ਬੱਚਾ ਕੱਪੜੇ ਵੀ ਰੱਖ ਸਕਦੇ ਆ ਤੇ ਬੁੱਕਸ ਵਗੈਰਾ ਵੀ ਰੱਖ ਸਕਦੇ ਆ।
ਅੱਛਾ ਅੱਛਾ।
ਹਾਂਜੀ।
ਬਾਕੀ ਇੱਧਰ ਆਖੋ ਖਿਡੌਣੇ ਖਿਡਾਣੇ ਸਾਰੇ ਨਿੱਕੇ ਨਿੱਕੇ ਗੱਡੀਆਂ। ਆਹ ਵੇਖੋ ਸਾਰੇ ਬੜੀਆਂ ਬੜੀਆਂ ਸੋਹਣੀਆਂ ਗੱਡੀਆਂ। ਤੇ ਅਸੀਂ ਅੱਜ ਆਏ ਸੀ ਅਚਾਨਕ, ਮੈਂ ਕਿਹਾ ਚੱਲ ਫੇਰ ਵੀਡੀਓ ਬਣਾ ਦਿੰਦੇ ਭਾਜੀ ਇਹਨਾਂ ਦੀ ਪਾ ਦਿੰਦੇ ਆ।
ਬਾਕੀ ਹਾਂਜੀ, ਵਾਕਰ, ਝੂਲੇ, ਇਲੈਕਟ੍ਰਿਕ ਝੂਲੇ ਆਪਣੇ ਕੋਲ ਸਾਰੇ ਅਵੇਲੇਬਲ ਹੁੰਦੇ ਆ।
ਅੱਛਾ ਜੀ।
ਵਾਕਰ ਵੀ ਹੋਣਗੇ, ਇਲੈਕਟ੍ਰਿਕ ਝੂਲੇ ਵੀ ਹੋਣਗੇ, ਜਾਂ ਹਾਈ ਚੇਅਰ ਜਿਹਨੂੰ ਡਾਈਨਿੰਗ ਚੇਅਰ ਆਪਾਂ ਕਹਿੰਦੇ ਆ, ਉਹ ਵੀ ਸਾਡੇ ਕੋਲ ਅਵੇਲੇਬਲ ਹੁੰਦੀਆਂ ਨੇ।
ਹਾਂ। ਅੱਛਾ ਅੱਛਾ।
ਹਾਂਜੀ, ਉਹ ਵੀ ਕਸਟਮਰ ਦੀ ਡਿਮਾਂਡ ਹੁੰਦੀ ਆ ਕਿ ਹਾਈ ਚੇਅਰ ਹੋਣੀ ਚਾਹੀਦੀ ਨਾ, ਉਹ ਵੀ ਮਤਲਬ ਕਿ ਆਪਣੇ ਕੋਲ ਹੁੰਦੀਆਂ ਸਾਰੀਆਂ ਹੀ।
ਹਾਂਜੀ। ਠੀਕ ਹੈ।
ਮਤਲਬ ਕਿ ਵੈਰਾਈਟੀ ਤੁਹਾਨੂੰ ਬੱਚਿਆਂ ਦੀ ਤਕਰੀਬਨ ਜਿਹੜੀ ਆ ਸਾਰੀ ਮਾਲਕ ਦੀ ਕਿਰਪਾ ਨਾਲ ਮਿਲੇਗੀ।
ਤਕਰੀਬਨ। ਠੀਕ ਹੈ।
ਹਾਂਜੀ।
ਤੇ ਮਤਲਬ ਹਰ ਤਰ੍ਹਾਂ ਦਾ ਸਮਾਨ ਬੱਚਿਆਂ ਦਾ ਤੁਹਾਨੂੰ ਮਿਲ ਜੂ ਇੱਥੋਂ, ਤੇ ਮਿਲੂ ਵੀ ਚੰਗੇ ਰੇਟਾਂ ਤੇ। ਤੁਸੀਂ ਆ ਕੇ ਸਾਡਾ ਨਾਂ ਲੈ ਦਿਓ, ਜਿਹੜਾ ਆ ਕੇ ਸਾਡੇ ਵੱਲੋਂ ਦੱਸ ਦੂਗਾ ਤੇ ਭਾਜੀ ਹੁਣੀ ਡਿਸਕਾਊਂਟ ਦੇਣਗੇ।
ਹਾਂਜੀ ਹਾਂਜੀ, ਕਿਉਂ ਨਹੀਂ,
ਦੇਣਗੇ ਨਾ ਭਾਜੀ?
ਪੱਕਾ ਹੀ ਪੱਕਾ ਪੱਕਾ ਵੀਰ ਜੀ, ਕਿਉਂ ਨਹੀਂ, ਬਹੁਤ ਕਸਟਮਰ ਆਉਂਦੇ ਤੁਹਾਡੇ ਭਾਈ, ਤੇ ਉਹ ਆਪਾਂ ਆਪਣੇ ਜੋ ਨਾਂ ਲੈਂਦੇ ਅਸੀਂ ਆਪਣੇ ਆਪ ਹੀ ਡਿਸਕਾਊਂਟ ਕਰਦੇ ਕਿ ਨਹੀਂ ਯਾਰ, ਸਾਨੂੰ ਇੰਨੀ ਖੁਸ਼ੀ ਹੁੰਦੀ ਕਿ ਚਲੋ ਭੈਣ ਭਰਾ ਕੋਈ ਤੁਹਾਡੀ ਵੀਡੀਓ ਵੇਖ ਕੇ ਆਉਂਦਾ ਨਾ, ਉਹਦਾ ਹੋਰ ਸਾਨੂੰ ਇੱਜ਼ਤ ਮਾਣ, ਵੈਸੇ ਵੀ ਇੱਜ਼ਤ ਮਾਣ ਲੋਕਾਂ ਨਾਲ ਕਰਦੇ ਕਸਟਮਰ ਦਾ, ਪਰ ਹੋਰ ਕਰ ਦਈਦਾ ਵੀਰੇ।
ਪੱਕਾ ਨਾ? ਹਾਂ, ਅੱਗੇ ਵੀ ਬੜੇ ਆਏ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਆ ਝੂਲੇ ਵੀ ਤੁਹਾਨੂੰ ਮਿਲਣਗੇ ਵਧੀਆ, ਠੀਕ ਹੈ ਜੀ।
ਹਾਂ, ਝੂਲੇ ਬੱਚਿਆਂ ਵਾਸਤੇ।
ਇਹਨੂੰ ਭਾਵੇਂ ਅੰਦਰ ਰੱਖੋ, ਭਾਵੇਂ ਬਾਹਰ, ਭਾਵੇਂ ਪਾਰਕਿੰਗ 'ਚ ਰੱਖੋ, ਭਾਵੇਂ ਛੱਤ ਤੇ ਰੱਖੋ, ਭਾਵੇਂ ਕਮਰੇ 'ਚ ਰੱਖ ਲਓ।
ਅੱਛਾ। ਲੋਹੇ ਦੇ ਆ?
ਹਾਂਜੀ, ਲੋਹੇ 'ਚ ਆਉਣਗੇ, ਲੋਹਾ ਪਲਾਸਟਿਕ ਹੁੰਦਾ, ਇਹ ਟੁੱਟਦੇ ਨਹੀਂ ਹੈਗੇ, ਸੱਤ ਸਾਲ ਦੇ ਬੱਚੇ ਤੱਕ ਦੇ ਆ।
ਠੀਕ ਠੀਕ ਹੈ। ਅੱਛਾ ਅੱਛਾ।
ਹਾਂਜੀ, ਬਹੁਤ ਵਧੀਆ, ਬਹੁਤ
ਇਹ ਵੀ ਸੋਹਣੇ ਆ, ਬੱਚੇ ਨੂੰ ਬਿਠਾਲ ਕੇ ਤੇ ਆਪ ਕੰਮ ਕਰਦੇ ਰਹੋ।
ਬਿਲਕੁਲ ਬਹੁਤ ਵਧੀਆ ਚੀਜ਼ ਹੈ।
ਤੇ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜੂਗੀ, ਬੋਤਲਾਂ ਵੀ ਪਾਣੀ ਵਾਲੀਆਂ ਮਿਲ ਜਾਣਗੀਆਂ।
ਹਾਂਜੀ ਹਾਂਜੀ,
ਤੇ ਕੱਪੜੇ ਧੋਣ ਵਾਲੇ ਬੁਰਸ਼ ਵੀ ਹੈਗੇ। ਉਹ ਬੁਰਸ਼ ਹੀ ਆ ਕੱਪੜੇ ਧੋਣ ਵਾਲੇ?
ਸਾਰਾ ਸਮਾਨ ਤੁਹਾਨੂੰ ਕਹਿਣ ਦਾ ਮਤਲਬ ਮਿਲ ਜਾਏਗਾ, ਤੇ ਸਪੋਰਟਸ ਦਾ ਸਮਾਨ ਵੀ ਤੁਹਾਨੂੰ ਮਿਲੂਗਾ, ਬੈਟ ਮਿਲਣਗੇ, ਆ ਟੈਨਿਸ ਆਪਣਾ ਮਿਲੇਗਾ ਖੇਡਣ ਨੂੰ, ਜਾਂ ਟੇਬਲ ਉਹ ਵੀ ਤੁਹਾਨੂੰ ਮਿਲਣਗੇ, ਹਰ ਚੀਜ਼।
ਅੱਛਾ। ਠੀਕ ਠੀਕ ਆ।
ਫਿਰ ਉਹ ਤੋਂ ਬਾਅਦ ਜਿੰਮ ਵਾਲੇ ਸਾਈਕਲ ਵੀ ਲੈ ਕੇ ਆਏ ਆਪਾਂ, ਜਿਹੜੇ ਖਾਸ ਕਰ ਲੇਡੀਜ਼ ਜਿਹੜੇ ਘਰਾਂ ਦੇ ਵਿੱਚ ਕੋਈ ਮੰਨ ਲਓ ਮਾਹੌਲ ਨਹੀਂ ਸਹੀ ਜਾਂ ਡਰਦੇ ਬਾਹਰ ਨਹੀਂ ਜਾਂਦੇ ਜਾਂ ਸੰਗ ਸ਼ਰਮ ਕਰਦੀਆਂ ਵਾ, ਉਹਨਾਂ ਬੀਬੀਆਂ ਤੇ ਆਪਾਂ ਜਿੰਮ ਵਾਲੇ ਸਾਈਕਲ ਵੀ ਲੈਂਦੇ ਆ।
ਅੱਛਾ। ਹਾਂ ਹਾਂ। ਹਾਂਜੀ। ਠੀਕ ਠੀਕ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਉਹ ਵੀ ਅਸੀਂ ਵਿਕਰੀ ਕਰਦੇ ਹਾਂ ਜੀ, ਤੇ ਬਹੁਤ ਵਧੀਆ।
ਆਹ ਵੇਖੋ ਜਿੰਮ ਵਾਲੇ ਸਾਈਕਲ।
ਹਾਂਜੀ, ਆ ਘਰ ਵਾਸਤੇ ਬਹੁਤ ਵਧੀਆ ਚੀਜ਼ ਆ।
ਗੋਡੇ ਗਾਡੇ ਪੀੜ ਕਰਦੇ ਹੋਣ ਇਹਨੂੰ ਚਲਾਓ ਤੇ ਆਰਾਮ ਪਾਓ।
ਹਾਂਜੀ ਹਾਂਜੀ, ਹਾਂ,
ਇਹ ਆਯੁਰਵੈਦਿਕ ਦਵਾਈ ਹੈ ਇੱਕ ਹਿਸਾਬ ਦੀ।
ਇਹ ਬਹੁਤ ਵਧੀਆ ਚੀਜ਼ ਹੈ, ਸਹੀ ਗੱਲ ਹੈ।
ਹੁਣ ਹੁਣ ਅਸੀਂ ਸਾਈਕਲ ਚਲਾਉਣੇ ਛੱਡਤੇ ਤਾਂ ਹੀ ਗੋਡੇ ਸਾਡੇ ਪੀੜ ਕਰਦੇ ਆ।
ਤਾਂ ਹੀ ਤਾਂ ਹੀ ਇਸੇ ਕਰਕੇ ਵੀਰੇ।
ਪਹਿਲਾਂ ਸਾਈਕਲ ਸੁਕਲ ਚਲਾਈਦੇ ਸੀ ਤੇ ਸਹੀ ਰਹਿੰਦਾ ਸੀ ਸਰੀਰ ਸਾਰਾ।
ਵੈਸੇ ਹੁਣ ਉੱਦਾਂ ਮੰਨਿਆ ਜਾਵੇ ਤੇ ਹੁਣ ਜਿਹੜੀ ਆ ਨਵੀਂ ਪੀੜ੍ਹੀ ਆ ਨਾ, ਵੈਸੇ ਆਪਣੇ ਸਰੀਰ ਦੇ ਉੱਤੇ ਬਹੁਤ ਜ਼ੋਰ ਦੇ ਰਹੀ ਆ।
ਹਾਂਜੀ।
ਫਿਜ਼ੀਕਲ ਬਹੁਤ, ਭਾਵੇਂ ਕੁੜੀ ਆ, ਮੁੰਡਾ ਆ, ਭਾਵੇਂ ਬਜ਼ੁਰਗ ਆ, ਫਿਜ਼ੀਕਲ ਹਰ ਬੰਦਾ ਚਾਹੁੰਦਾ ਕਿ ਮੈਂ ਫਿੱਟ ਰਵਾਂ।
ਹਾਂ। ਹਾਂਜੀ ਹਾਂਜੀ।
ਤਾਂ ਜੇ ਫਿੱਟ ਰਹੂਗਾ ਫਿਰ ਹੀ ਬਿਮਾਰੀਆਂ ਤੋਂ ਬਚਿਆ ਰਹੇਗਾ। ਇਹ ਕਰਕੇ ਹਰ ਇੱਕ ਫਿਟਨੈਸ ਰੱਖਣਾ ਚਾਹੁੰਦਾ ਅੱਜ ਦੇ ਜ਼ਮਾਨੇ 'ਚ।
ਬਿਲਕੁਲ ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ। ਪਰ ਇਹ ਆ ਵੀ ਸਰੀਰ ਆ ਤੇ ਸਭ ਕੁਛ ਆ, ਜੇ ਸਰੀਰ ਨਹੀਂ ਤੇ ਫਿਰ ਕੁਛ ਵੀ ਨਹੀਂ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਬਹੁਤ ਵਧੀਆ ਲੋਹੇ ਦੇ ਟਰੈਕਟਰ ਵੀ ਹੈਗੇ ਜੇ।
ਆ ਪ੍ਰੈਮ ਟਰਾਈਸਾਈਕਲ ਸਭ ਕਸਟਮਰ ਨੂੰ ਦਿਖਾ ਦੋਗੇ ਇੱਕ ਵਾਰੀ, ਜਿਹੜਾ ਆ ਗਿਆ ਕੋਈ ਨਾ ਕੋਈ ਲੈ ਕੇ ਜਾਊਗਾ।
ਤੇ ਹਾਂ, ਆਹ ਵੇਖ ਲਓ ਸਮਾਨ ਸਾਰਾ। ਤੇ ਬਾਕੀ ਤੁਹਾਨੂੰ ਦੱਸਤਾ ਵਾ ਵੀ ਡਿਸਕਾਊਂਟ ਮਿਲੂਗਾ ਤੁਹਾਨੂੰ ਜਦੋਂ ਤੁਸੀਂ ਸਾਡਾ ਨਾਂ ਲਓਗੇ ਆ ਕੇ। ਤੇ ਆਹ ਵੇਖੋ ਸਾਰਾ ਸਮਾਨ ਬੜਾ ਵਧੀਆ ਬੱਚਿਆਂ ਵਾਸਤੇ, ਸਾਈਕਲ ਨਿੱਕੇ ਵੀ ਆ, ਵੱਡੇ ਵੀ ਆ, ਸੋਹਣਾ ਸਮਾਨ ਸਾਰਾ ਹੀ। ਤੇ ਬਾਕੀ ਪ੍ਰਾਈਜ਼ ਵੀ ਸਹੀ ਨੇ ਇਹਨਾਂ ਦੇ, ਤੇ ਕੋਈ ਜ਼ਿਆਦਾ ਮਤਲਬ ਲਾਲਚ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਪਰਖਿਆ ਨਾ ਦੋ ਤਿੰਨ ਵਾਰੀ, ਤਾਂ ਇਹਨਾਂ ਕੋਲ ਫੇਰ ਆਏ ਆਪਾਂ। ਮੋਟਰਸਾਇਕਲ ਖੜਨਾ ਆ ਜਿਹੜਾ, ਆਹ ਮੋਟਰਸਾਇਕਲ ਪਸੰਦ ਆਇਆ, ਮੁੰਡਾ ਵੀਡੀਓ ਕਾਲ 'ਚ ਮੋਟਰਸਾਇਕਲ ਦਿਖਾਉਣ ਡਿਆ।
ਹਾਂਜੀ ਹਾਂਜੀ,
ਇੱਕ ਉਹ ਮੋਟਰਸਾਇਕਲ, ਇੱਕ ਆਹ ਵਾ, ਜਾਂ ਅਸੀਂ ਆਹ ਲੈਣਾ ਤੇ ਜਾਂ ਉਹ ਲੈਣਾ।
ਮੋਟਰਸਾਈਕਲ ਦੋਵੇਂ ਬਹੁਤ ਵਧੀਆ ਵੀਰੇ, ਕੋਈ ਕੰਪਲੇਨ ਨਹੀਂ ਕਦੀ ਆਈ ਕਿ ਜਾਂ ਵੀ ਕੋਈ ਕੰਪਲੇਨ ਹੁੰਦੀ ਨਾ ਕਿ ਕਿਸੇ ਚੀਜ਼ ਦੇ ਵਿੱਚ ਕੰਪਲੇਨ ਹੋ ਗਈ, ਆਪਾਂ ਕਸਟਮਰ ਨੂੰ ਦੱਸ ਦਈਦਾ ਵਾ ਕਿ ਇਸ ਚੀਜ਼ ਦੇ ਵਿੱਚ ਕੰਪਲੇਨ ਆ, ਕਿਉਂਕਿ ਸਾਡੇ ਕੋਲ ਜੋ ਬਾਰ-ਬਾਰ ਆਉਂਦੀਆਂ ਨੂੰ ਪਤਾ ਲੱਗ ਜਾਂਦਾ ਕਿ ਕੰਪਲੇਨ ਹੈ, ਕਿਉਂਕਿ ਰਿਪੇਅਰਿੰਗ ਅਸੀਂ ਆਪ ਕਰਦੇ ਹਾਂ।
ਦੋਵੇਂ ਮੋਟਰਸਾਈਕਲਾਂ 'ਚੋਂ ਹੁਣ ਵੇਖਣਾ ਵੀ ਕਿਹੜਾ ਪਸੰਦ ਆ। ਹਾਂਜੀ ਹਾਂਜੀ, ਠੀਕ ਹੈ। ਹਾਂਜੀ,
ਇਸ ਕਰਕੇ ਸਾਨੂੰ ਪਤਾ ਕਿ ਨਾ ਆਹ ਵੀ ਬਾਈਕ ਬਹੁਤ ਸੋਹਣਾ ਵਾ, ਉਹ ਵੀ ਬਾਈਕ, ਇਹਦੀ ਕਦੀ ਕੰਪਲੇਨ ਨਹੀਂ ਆਈ। ਬਾਕੀ ਨਿੱਕੀ ਮੋਟੀ ਕੋਈ ਪ੍ਰੋਬਲਮ ਆਏ ਫਿਰ ਵੀ ਆਪਾਂ ਹਾਜ਼ਰ ਹੁੰਦੇ ਕਸਟਮਰ ਕੋਲ।
ਠੀਕ ਹੈ, ਠੀਕ ਹੈ,
ਗਰੰਟੀ ਨਹੀਂ ਹੁੰਦੀ, ਪਰ ਫਿਰ ਵੀ ਅਸੀਂ ਕਸਟਮਰ ਨੂੰ ਪੂਰਾ ਭਰਾ ਤੌਰ ਤੇ ਡੀਲ ਕਰਦੇ ਕਿ ਨਹੀਂ ਕੋਈ ਗੱਲ ਹੀ ਨਹੀਂ, ਅਸੀਂ ਬੈਠੇ ਆ।
ਠੀਕ ਹੈ।
ਹਾਂ, ਇਹ ਨਹੀਂ ਕਿ ਯਾਰ ਚੀਜ਼ 'ਚ ਦੇਤੀ, ਪੈਸੇ ਵੱਟ ਲਏ ਤੇ ਕੰਮ ਖਤਮ, ਇਹੋ ਜਿਹਾ ਕੋਈ ਚੱਕਰ ਨਹੀਂ ਵੀਰੇ।
ਹਾਂ, ਤੇ ਤਾਂ ਹੀ ਭਾਜੀ ਉਹਨਾਂ ਕੋਲ ਬਾਰ-ਬਾਰ ਆਉਣ ਨੂੰ ਵੀ ਜੀਅ ਕਰਦਾ ਵੀ ਵਧੀਆ ਡੀਲ ਕਰਦੇ ਆ, ਰੇਟ ਵੀ ਸਹੀ ਲਾਉਂਦੇ ਆ। ਤੇ ਬਾਕੀ ਇਹ ਕਹਿੰਦੇ ਆ ਵੀ ਜਦੋਂ ਕੋਈ ਪ੍ਰੋਬਲਮ ਮਾੜੀ ਮੋਟੀ ਆ ਜਾਏ ਤਾਂ ਅਸੀਂ ਉੱਦਾਂ ਠੀਕ ਕਰਕੇ ਦੇਵਾਂਗੇ, ਜੇ ਜ਼ਿਆਦਾ ਹੋਵੇ ਚਲੋ ਫਿਰ ਤੇ ਤੁਹਾਨੂੰ ਪਤਾ ਫਿਰ ਖਰਚਾ ਆਉਣਾ ਹੀ ਆ, ਤੇ ਫਿਰ ਥੋੜ੍ਹਾ ਬਹੁਤਾ ਦੇਣਾ ਪੈਂਦਾ। ਤੇ ਬਹੁਤ ਵਧੀਆ ਸਮਾਨ ਆ, ਆਓ ਤੇ ਲਓ ਜਿਹੜੇ ਮੇਰੇ ਵੀਰ ਭਰਾ ਨੇ ਲੈਣਾ, ਖਰੀਦਣੇ ਆ। ਤੇ ਬਾਕੀ ਨੰਬਰ ਤੁਹਾਨੂੰ ਦੇ ਦਿੱਤਾ ਭਾਈ ਨੇ, ਦੱਸਤਾ ਵਿੱਚ, ਕਾਲ ਕਰ ਲਿਓ, ਪੁੱਛ ਲਿਓ, ਜਾਣਕਾਰੀ ਕੋਈ ਲੈਣੀ ਹੋ ਤੇ ਲੈ ਸਕਦੇ ਜੇ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ ਚੰਗਾ ਜੀ, ਸਤਿ ਸ੍ਰੀ ਅਕਾਲ, ਫਿਰ ਮਿਲਦੇ ਹਾਂ। ਵਾਹਿਗੁਰੂ।